ਦੋਸਤੋ, ਮਾਨਸਾ ਸ਼ਹਿਰ ਵਾਰਡ ਨੰਬਰ ਸਤਾਈ ਜੀ, ਪੱਚੀ, ਵਾਰਡ ਨੰਬਰ ਪੱਚੀ 'ਚ ਬੈਠੇ ਆ। ਇਹ ਗੁਰਮੇਲ ਕੌਰ ਹੈ, ਹੈਂਡੀਕੈਪਟ ਨੇ, ਵਿਧਵਾ ਗੀ ਤੇ ਇਹ ਆਪਣਾ ਸਬਜ਼ੀ ਵੇਚਣ ਦਾ ਕੰਮ ਕਰਦੇ ਨੇ। ਸਬਜ਼ੀ ਵੀ ਆਪਾਂ ਰਲ ਰਲਾ ਕੇ ਕੰਮ ਸ਼ੁਰੂ ਕਰਾਇਆ ਸੀਗਾ, ਪਰ ਦਿੱਕਤ ਇਹ ਹੈ ਸਬਜ਼ੀ ਵੇਚਣੇ ਘਰ ਤੋਂ ਥੋੜੀ ਦੂਰ ਚੌਂਕ ਹੈ, ਉੱਥੇ ਇਹ ਜਾ ਕੇ ਸਬਜ਼ੀ ਵੇਚ ਸਕਦੇ ਹੋ। ਜਿਵੇਂ ਸਾਰਾ ਕੁਛ ਇਹ ਪਹਿਲਾਂ ਹੌਲੀ ਹੌਲੀ ਚੱਕ ਕੇ ਲੈ ਕੇ ਜਾਂਦੇ ਨੇ ਤੇ ਉਸ ਤੋਂ ਬਾਅਦ ਉੱਥੇ ਇਹ ਮੰਜਾ ਧਰ ਕੇ ਉੱਥੇ ਇਹ ਸਬਜ਼ੀ ਵੇਚਣ ਦਾ ਕੰਮ ਕਰਦੇ ਨੇ। ਇਹਨਾਂ ਨੇ ਬੇਨਤੀ ਕੀਤੀ ਹੈ ਕਿ ਕੋਈ ਮਾਨਸਾ ਦੀ ਸੰਸਥਾ ਜਾਂ ਦਾਨੀ ਵੀਰ ਇਹਨਾਂ ਨੂੰ ਰੇਹੜੀ ਦਾ ਪ੍ਰਬੰਧ ਕਰ ਦੇਵੇ। ਹਾਂਜੀ ਗੁਰਮੇਲ ਕੌਰ ਜੀ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ।
ਹਾਂਜੀ।
ਸਰ ਜੀ, ਮੈਨੂੰ ਰੇਹੜੀ ਵੱਲੋਂ ਦਿੱਕਤ ਪੈਂਦੀ ਹੈ। ਸਬਜ਼ੀਆਂ ਦਾ ਤਾਂ ਤੁਸੀਂ ਨੇ ਕੰਮ ਚਲਵਾਤਾ ਸੀਗਾ ਜੀ।
ਹੂੰ।
ਸਬਜ਼ੀਆਂ ਤਾਂ ਹੁਣ ਮੈਂ ਲੈ ਆਉਣੀ ਹੁੰਦੀ ਆ, ਵਿਕ ਜਾਂਦੀਆਂ ਨੇ। ਇੱਥੋਂ ਲਿਜਾਣੀਆਂ ਬਹੁਤ ਔਖਾ ਲੱਗਦਾ ਮੈਨੂੰ। ਇੱਧਰ ਥੋੜਾ ਜਿਹਾ ਨੇੜੇ ਚ ਚੌਕ ਪੈਂਦਾ ਗਾ। ਹੁਣ ਝੋਲਿਆਂ ਦੇ ਵਿੱਚ ਹੁੰਦੀਆਂ, ਥੈਲਿਆਂ 'ਚ, ਚੱਕ ਕੇ ਤੁਰਨ ਦੀ ਦਿੱਕਤ ਹੈ ਮੈਨੂੰ। ਚੱਕ ਕੇ ਲੈ ਕੇ ਜਾਂਦੇ, ਕਦੇ ਕਿਸੇ ਦੀਆਂ ਮਿੰਨਤਾਂ ਕਰਦੀਆਂ, ਕਦੇ ਕਿਸੇ ਦੀਆਂ। ਬਸ ਆਹੀ ਦਿੱਕਤ ਹੈ ਵੀ ਇੱਕ ਰੇਹੜੀ ਮਿਲ ਜੇ ਮੈਨੂੰ, ਰੇਹੜੀ 'ਚ ਧਰ ਕੇ ਆਰਾਮ ਨਾਲ ਸਬਜ਼ੀ ਮੈਂ ਵੇਚੀ ਜਾਵਾਂ, ਆਪਦਾ ਟਾਈਮ ਪਾਸ ਕਰੀ ਜਾਵਾਂ ਆਪਦਾ।
ਇੱਕ ਤਾਂ ਰੇਹੜੀ ਉਹ ਹੁੰਦੀ ਹੈ ਚਾਰ ਟਾਇਰਾਂ ਵਾਲੀ, ਤੁਸੀਂ ਕਿਹੜੀ ਰੇਹੜੀ ਕਹਿੰਦੇ ਹੋਗੇ?
ਚਾਰ ਟਾਇਰਾਂ ਵਾਲੀ ਮਿਲ ਜੇ, ਚਾਹੇ ਉਹ ਦੂਜੀ ਰਸਤਾ ਰੇਹੜੀ ਜੀ ਹੁੰਦੀ ਹੈ, ਚਾਹੇ ਉਹ ਮਿਲ ਜੇ, ਬਸ ਇਹਨਾਂ ਦੀ ਆਹੀ ਹੈ, ਬਸ ਹੋਰ ਨਹੀਂ ਕੋਈ।
ਅੱਛਾ।
ਤੇ ਬਸ ਐਂ ਚੱਲ ਆਪਦਾ ਖਾਣ।
ਫਿਰ ਅ, ਮੰਨ ਲਓ ਜੇ ਤਿੰਨ ਟਾਇਰਾਂ ਵਾਲੀ ਰੇਹੜੀ ਮਿਲ ਜੇ ਤਾਂ ਸਬਜ਼ੀ ਮੰਡੀ ਚੋਂ ਵੀ ਲਿਆ ਸਕਦੇ ਹੋ?
ਹਾਂਜੀ ਹਾਂ, ਉਹ ਤੇ ਵੀ ਲਿਆ ਸਕਦੇ ਹੋ। ਉੱਥੇ ਹੁਣ ਉਹੀ ਮੈਨੂੰ ਕਿਰਾਇਆ ਦੇਣਾ ਪੈਂਦਾ ਗਾ ਰੇਹੜੀ ਜਦੋਂ ਮਤਲਬ ਵੀ ਲੈ ਕੇ ਆਉਂਦੇ ਆ ਰੇਹੜੀ 'ਚ ਹਨਾ, ਉਹ ਆਉਣ ਜਾਣ ਦਾ ਕਿਰਾਇਆ ਦੇਣਾ ਪੈਂਦਾ ਗਾ।
ਕਿੰਨੇ ਵਜੇ ਜਾਂਦੇ ਹੋ ਫਿਰ ਸਵੇਰੇ ਤੁਸੀਂ ਸਬਜ਼ੀ ਮੰਡੀ 'ਚ?
ਸਵੇਰੇ ਕਦੇ ਸੱਤ ਵਜੇ ਵਗ ਜਾਂਦੇ, ਕਦੇ ਛੇ ਵਜੇ।
ਦੋਸਤੋ, ਘਰਾਂ ਦੀਆਂ ਮਜਬੂਰੀਆਂ ਹੁੰਦੀਆਂ, ਕਬੀਲਦਾਰੀਆਂ ਹੁੰਦੀਆਂ, ਹਾਲਾਤ ਇਹ ਵੇਖ ਸਕਦੇ ਹੋਗੇ। ਇਹ ਘਰ ਦਾ ਸਾਰਾ ਕਮਰੇ ਦੇ ਵਿੱਚ ਹੀ ਸਮਾਨ ਇਹਨਾਂ ਰੱਖਿਆ ਹੋਇਆ, ਪਾਥੀਆਂ ਰੱਖੀਆਂ ਹੋਈਆਂ, ਲੱਕੜਾਂ ਰੱਖੀਆਂ ਹੋਈਆਂ ਤੇ ਆਪਣਾ ਜ਼ਿੰਦਗੀ ਬਸਰ ਕਰ ਰਹੇ ਨੇ। ਪਰ ਹੁਣ ਇਹਨਾਂ ਨੇ ਜੋ ਰੇਹੜੀ ਲਈ ਬੇਨਤੀ ਕੀਤੀ ਹੈ, ਚਾਰ ਟਾਇਰਾਂ ਵਾਲੀ ਜਾਂ ਤਿੰਨ ਟਾਇਰਾਂ ਵਾਲੀ ਕੋਈ। ਆਪਣਾ ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਹੈਗਾ ਜੀ ਬਿਆਸੀ ਛੇ ਸੌ ਅਠਤਾਲੀ ਬਿਆਸੀ ਸੱਤ ਸੌ ਚੌਂਤੀ।
ਹੂੰ। ਇੱਕ ਵਾਰੀ ਹੋਰ ਬੋਲ।
ਬਿਆਸੀ ਛੇ ਸੌ ਅਠਤਾਲੀ ਬਿਆਸੀ ਸੱਤ ਸੌ ਚੌਂਤੀ।
ਸੋ ਇਹ ਗੁਰਮੇਲ ਕੌਰ ਮਾਨਸਾ ਤੋਂ ਨੇ, ਸਬਜ਼ੀ ਵੇਚਦਾ ਦਾ ਕੰਮ ਕਰਕੇ ਆਪਣਾ ਗੁਜ਼ਰ ਬਸਰ ਕਰ ਰਹੇ ਨੇ। ਇਹਨਾਂ ਨੇ ਤਿੰਨ ਜਾਂ ਚਾਰ ਟਾਇਰਾਂ ਵਾਲੀ ਰੇਹੜੀ ਲਈ ਬੇਨਤੀ ਕੀਤੀ ਹੈ। ਜੇ ਕੋਈ ਸੰਸਥਾ ਜਾਂ ਵੀਰ ਇਹਨਾਂ ਨੂੰ ਮਦਦ ਕਰਨਾ ਚਾਹੁੰਦਾ, ਇਹਨਾਂ ਨੇ ਆਪਣਾ ਫੋਨ ਨੰਬਰ ਵੀਡੀਓ 'ਚ ਅ, ਬੋਲਤਾ ਤੇ ਆਪਣਾ ਕਮੈਂਟਾਂ ਵਿੱਚ ਵੀ ਆਪਾਂ ਇਹਨਾਂ ਦਾ ਨੰਬਰ ਲਿਖ ਦਾਂਗੇ ਤੇ ਤੁਸੀਂ ਇਹਨਾਂ ਨਾਲ ਸਿੱਧੇ ਤੌਰ ਤੇ ਗੱਲ ਕਰਕੇ ਵੀ ਇਹਨਾਂ ਦੀ ਮਦਦ ਕਰ ਸਕਦੇ ਹੋ। ਧੰਨਵਾਦ।